ਇਹ ਜਿਹੜਾ ਤਖਤ ਆ ਦਿੱਲੀ, ਜੋ ਵਿਪਰ ਦਾ ਤਖਤ ਆ, ਇਹਨੇ ਹਮਲਾ ਕਿਉਂ ਕੀਤਾ? ਕਿੰਨੇ ਤੱਥ, ਕਿੰਨੇ ਨਵੇਂ ਪੱਖ, ਕਿੰਨੇ ਨਵੀਆਂ ਰੋਸ਼ਨੀਆਂ ਆਉਂਦੀਆਂ ਕਿ ਇਉਂ ਕੀਤਾ ਇਹਨੇ ਹਨਾ। ਤੇ ਲਾ ਪਾ ਕੇ ਗੱਲ ਇੱਥੇ ਆ ਜਾਂਦੀ ਕਿ ਇਹ ਜਿਹੜਾ ਤਖਤ ਆ, ਇਹ ਦੁਨੀਆ ਦਾ ਵਿਪਰ ਦਾ, ਸ਼ੋਸ਼ਣ ਦਾ, ਝੂਠ ਦਾ ਤਖਤ ਆ, ਮਨਮੁਖਤਾ ਦਾ ਤਖਤ ਆ। ਇਹਨੇ ਐਵੇਂ ਹੀ ਕਰਨਾ ਸੀ, ਇਹਦੀ ਫਿਤਰਤ ਹੀ ਇਹ ਸੀ। ਇਹ ਸੱਚ ਦੇ ਤਖਤ ਤੇ, ਅਕਾਲ ਤਖਤ ਤੇ, ਗੁਰੂ ਖਾਲਸਾ ਪੰਥ ਤੇ, ਹਲੇਮੀ ਰਾਜ ਵਾਲੇ ਪ੍ਰਬੰਧ ਤੇ ਇਹਨਾਂ ਨੇ ਹਮਲਾ ਕਰਨਾ ਹੀ ਸੀ। ਇਹ ਜੋ ਕੁਝ ਵੀ ਹੋਇਆ ਹਮਲਾ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਕਿਉਂਕਿ ਉਹ ਉਸ ਵਕਤ ਅਕਾਲ ਤਖਤ ਤੇ ਗੁਰੂ ਖਾਲਸਾ ਪੰਥ ਦੀ ਨੁਮਾਇੰਦਗੀ, ਪਹਿਰੇਦਾਰੀ ਕਰਦੇ ਸੀ, ਤੇ ਇਸ ਤਖਤ ਨੇ, ਦੁਨੀਆ ਦੇ ਤਖਤ, ਵਿਪਰ ਤਖਤ ਨੇ ਇਹ ਕਦੀ ਬਰਦਾਸ਼ਤ ਹੀ ਨਹੀਂ ਸੀ ਕਰ ਸਕਦੇ ਕਿ ਜਿਹੜਾ ਅਸਲ ਹੱਕਦਾਰ ਆ, ਜੋ ਪਹਿਰੇਦਾਰ ਆ, ਜੋ ਅਸਲ ਨੁਮਾਇੰਦਾ ਆ ਸੱਚ ਦੇ ਤਖਤ ਦਾ, ਉਹ ਸਾਹਮਣੇ ਆ। ਉਹ ਬਰਦਾਸ਼ਤ ਹੀ ਨਹੀਂ ਸੀ ਕਰਦਾ, ਹਮਲਾ ਹੋਣਾ ਹੀ ਹੋਣਾ ਸੀ। ਸਾਡਾ ਇਹੀ ਫਰਜ਼ ਸੀ। ਜਿਹੜਾ ਉਸ ਤੋਂ ਬਾਅਦ ਖਾੜਕੂ ਸੰਘਰਸ਼ ਚੱਲਿਆ ਦਸ ਸਾਲ, ਉਹ ਜਿਹੜੇ ਵੀ ਸ਼ਾਨਾਂ ਨਾਲ ਜੋ ਜੰਗ ਲੜਿਆ, ਜੋ ਸ਼ਹਾਦਤਾਂ, ਜੋ ਦਰਦ ਸਹੇ, ਪੀੜ ਸਹੇ, ਜੋ ਬੜੇ ਔਖੀਆਂ ਪਰਖਾਂ ਚੋਂ ਲੰਘੇ, ਉਹਨਾਂ ਦਾ ਮਕਸਦ ਵੀ ਇਹੀ ਸੀ ਕਿ ਖਾਲਸਾਈ ਸੁਰਤ, ਖਾਲਸਾਈ ਰਾਹ, ਖਾਲਸਾਈ ਚੇਤਨਾ ਰੋਸ਼ਨ ਕਰਨੀ। ਸਾਰੀਆਂ ਸ਼ਹਾਦਤਾਂ ਉਹਨਾਂ ਦੇ ਜਿੰਨੇ ਜੱਦੋ ਜਹਿਦ ਆ, ਉਹ ਕਿਸੇ ਨੇ ਆਪਣੇ ਕੋਈ ਆਪਣੀ ਕੋਈ ਨਿੱਜੀ ਕਿਸੇ ਦਾ ਕੋਈ ਕੰਮ ਨਹੀਂ ਸੀ, ਨਾ ਕੋਈ ਫਾਇਦਾ ਨਹੀਂ ਸੀ, ਨਾ ਕੋਈ ਜ਼ਮੀਨ ਲੈ, ਨਾ ਕਿਸੇ ਦੇ ਕਾਰੋਬਾਰ ਲੈ, ਨਾ ਕਿਸੇ ਨੇ ਅਹੁਦਾ ਲੈਣਾ ਸੀ, ਨਾ ਕਿਸੇ ਨੇ ਐਮ ਐਲ ਏ, ਨਾ ਐਸ ਜੀ ਪੀ ਸੀ, ਨਾ ਕੋਈ ਐਮ ਪੀ, ਨਾ ਕੋਈ ਸਰਕਾਰ ਇੱਥੇ, ਨਾ ਕੋਈ ਸੂਬੇਦਾਰ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਉਹ ਸਾਰੇ ਦੇ ਸਾਰੇ ਜਿਹੜੇ ਉਹਨਾਂ ਲਈ ਜਿਹੜਾ ਉਹ ਜੰਗ ਸੀ, ਸ਼ਹਾਦਤਾਂ ਸੀ, ਉਹ ਗੁਰੂ ਦੇ ਰਾਹ ਤੇ ਚੱਲਣਾ, ਗੁਰੂ ਦੀ ਖੁਸ਼ੀ ਲੈਣ ਦਾ ਸੀ। ਤੇ ਸਾਨੂੰ ਇਸ ਨੁਕਤੇ ਤੋਂ ਦੇਖਣਾ ਚਾਹੀਦਾ ਕਿ ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਅਸੀਂ ਕੋਈ ਦਬੇ ਹੋਏ ਹਾਂ, ਅਸੀਂ ਕੋਈ ਮਾਰੇ ਹੋਏ ਹਾਂ, ਅਸੀਂ ਕੁਛ ਮੰਗਦੇ ਹਾਂ। ਜਾਂ ਕਦੀ ਵੀ ਅਸੀਂ ਤਾਂ ਜਿੰਨਾ ਸੰਘਰਸ਼ ਲੜਿਆ, ਕਦੀ ਵੀ ਹੁਣ ਵੀ ਕਦੀ ਵੀ ਖਾਲਸੇ ਨੇ ਕਦੀ ਵੀ ਕਦੀ ਵੀ ਕੁਛ ਨਹੀਂ ਕਿਤੇ ਮੰਗਿਆ ਜਾਂ ਕਿਤੇ ਕੋਈ ਕਿਹਾ ਕਿ ਸਾਨੂੰ ਆਹ ਦੇ ਦਿਓ, ਸਾਡੀਆਂ ਆਹ ਮੰਗਾਂ ਆ। ਖਾਲਸਾ ਆਪ ਨਿਆਂ ਕਰਦਾ, ਆਪ ਆਪਣੇ ਅਮਲਾਂ ਤੇ ਸੰਘਰਸ਼ ਲਈ, ਸੰਘਰਸ਼ ਰਾਹੀਂ, ਸ਼ਹਾਦਤਾਂ ਲਈ, ਅਰਦਾਸ ਲਈ ਸਭ ਕੁਛ ਹੁੰਦਾ। ਸਾਡੇ ਕੋਲ ਤਾਂ ਸੰਘਰਸ਼ ਆ, ਅਰਦਾਸ ਆ ਤੇ ਗੁਰੂ ਦਾ ਰਾਹ ਆ, ਉਹੀ ਆ ਸਭ ਕੁਛ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਕੱਤਰ ਹੋਏ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਜੋ ਵਿਖਿਆਨ ਭਾਈ ਪਰਮਜੀਤ ਸਿੰਘ ਤੇ ਮਨਧੀਰ ਸਿੰਘ ਹੁਣਾਂ ਨੇ ਕੀਤਾ, ਜੋ ਗੱਲਾਂ ਕਹੀਆਂ, ਕੋਈ ਗੱਲ ਰਹਿ ਨਹੀਂ ਗਈ। ਬਹੁਤ ਡੂੰਘੀਆਂ ਤੇ ਬਹੁਤ ਜ਼ਰੂਰੀ ਗੱਲਾਂ ਕਹੀਆਂ ਜੋ ਕਹਿਣੀਆਂ ਬਣਦੀਆਂ। ਪਰ ਸਿੰਘਾਂ ਦਾ ਬੜਾ ਜ਼ੋਰ ਆ ਕਿ ਤੁਸੀਂ ਕੁਛ ਬੋਲੋ। ਪਰਮਜੀਤ ਸਿੰਘ ਹੁਣਾਂ ਤੇ ਗੱਲ ਕੀਤੀ ਕਿ ਆਪਣੇ ਘੱਲੂਘਾਰੇ ਦੀ ਗੱਲ ਕੀਤੀ ਹੈ ਨਾ, ਕਿ ਇਹ ਜਿਹੜਾ ਚੁਰਾਸੀ ਦਾ ਹਮਲਾ, ਤੀਸਰਾ ਘੱਲੂਘਾਰਾ, ਇਹ ਅੰਮ੍ਰਿਤਸਰ ਦੀ ਜੰਗ, ਇਹ ਬਹੁਤ ਹੀ ਅਹਿਮ ਆ ਸਾਰੀ ਦੁਨੀਆ ਲਈ, ਸਾਰਿਆਂ ਲਈ, ਤੇ ਸਦਾ ਹੀ ਇਸ ਤਰ੍ਹਾਂ ਰਹਿਣੀ। ਮੈਂ ਪਿਛਲੇ ਚਾਲੀ ਸਾਲਾਂ ਤੋਂ ਦੇਖ ਰਿਹਾ, ਜਦੋਂ ਤੋਂ ਇਹ ਘੱਲੂਘਾਰਾ ਹੋਇਆ ਉਸੇ ਦਿਨ ਅਸੀਂ ਤੁਰੇ ਸੀ, ਘਰੋਂ ਨਿਕਲੇ ਸੀ, ਉਦਣ ਮਨ ਬਣਾ ਲਏ ਸੀ, ਉਸੇ ਦਿਨ ਤੋਂ ਸ਼ੁਰੂ ਹੋ ਗਿਆ ਕਿ ਚਾਲੀ ਸਾਲਾਂ 'ਚ ਹਰ ਸਾਲ ਨਵੇਂ ਹੀ ਅਰਥ ਸਾਹਮਣੇ ਆਉਂਦੇ ਆ, ਗੁਰੂ ਦੀ ਕਿਰਪਾ ਨਾਲ, ਸੰਗਤ ਦੀ ਓਟ ਨਾਲ, ਕਿ ਸਦਾ ਹੀ ਨਵੀਂ ਰੋਸ਼ਨੀ ਪੈਂਦੀ ਹੈ। ਕਿ ਕੱਲ੍ਹ ਦਿਖਦੀਆਂ ਸੀ ਜਿਹੜੀਆਂ ਗੱਲਾਂ ਕਿ ਉਹ ਇਸ ਤਰ੍ਹਾਂ ਹੁਣ ਦਿਖਦੀਆਂ ਨਹੀਂ, ਉਹ ਇਸ ਤਰ੍ਹਾਂ ਨਹੀਂ, ਇਹ ਤਾਂ ਬਹੁਤ ਡੂੰਘੀਆਂ ਗੱਲਾਂ ਹੈ। ਇਹ ਇਸੇ ਤਰ੍ਹਾਂ ਹੀ ਆ ਕਿ ਇਹ ਇੱਦਾਂ ਹੀ ਰਹਿਣਾ ਆ। ਇਹ ਜਿਹੜਾ ਘੱਲੂਘਾਰਾ, ਇਹ ਹਮਲਾ ਤੇ ਜਿਸ ਤਰੀਕੇ ਨਾਲ ਉੱਥੇ ਸਿੰਘਾਂ ਨੇ ਜੰਗ ਲੜੀ ਤੇ ਸ਼ਹਾਦਤਾਂ ਹੋਈਆਂ, ਜੋ ਪਰੰਪਰਾ ਦੁਹਰਾਈ ਖਾਲਸੇ ਵਾਲੀ, ਇਹ ਬਹੁਤ ਹੀ ਵੱਡੀ ਗੱਲ ਆ। ਇਹ ਹਾਲੇ ਸਾਡੀਆਂ ਸਮਝ ਨਹੀਂ, ਅੱਗੇ ਵੀ ਇਸ ਤਰ੍ਹਾਂ ਹੀ ਰਹਿਣਾ। ਇਹ 'ਚੋਂ ਤੁਸੀਂ ਲਗਾਤਾਰ ਜਿੰਨਾ ਚਿਰ ਮਰਜ਼ੀ ਜੋ ਮਰਜ਼ੀ ਲਈ ਚੱਲੋ, ਇਹਨੇ ਹੀ ਸਾਨੂੰ ਬਣਾਉਣਾ ਆ। ਕਈ ਜਿਹੜੇ ਗਮ ਹੁੰਦੇ ਆ, ਕਈ ਦੁੱਖ ਹੁੰਦੇ ਆ, ਕਈ ਜ਼ਖਮ ਹੁੰਦੇ ਆ, ਉਹ ਸਿਰਫ ਹਮਲੇ ਜਾਂ ਜ਼ਖਮ ਹੀ ਨਹੀਂ ਹੁੰਦੇ, ਉਹਨਾਂ 'ਚ ਬਹੁਤ ਕੁਛ ਖਜ਼ਾਨੇ ਪਏ ਹੁੰਦੇ। ਇਹ ਇਹੋ ਜਿਹਾ ਆ। ਤਾਂ ਹੀ ਆਪਣੇ ਇੱਕ ਬਹੁਤ ਵੱਡੇ ਵਿਦਵਾਨ ਨੇ ਗੱਲ ਕਹੀ ਸੀ ਕਿ ਇਹਨੂੰ ਤੁਸੀਂ ਸੂਰਜਵਤ ਬਣਾਓ, ਤੇ ਹੈ ਹੀ ਇਹ ਸੂਰਜਵਤ ਆ।
ਤੇ ਆਪਾਂ ਦੇਖਦੇ ਹਾਂ ਕਿ ਕਿੰਨੇ ਕਾਰਨ ਆਪਾਂ ਸੋਚਦੇ ਹਾਂ ਕਿ ਇਹ ਜਿਹੜਾ ਤਖਤ ਆ ਦਿੱਲੀ, ਜੋ ਵਿਪਰ ਦਾ ਤਖਤ ਆ, ਇਹਨੇ ਹਮਲਾ ਕਿਉਂ ਕੀਤਾ। ਕਿੰਨੇ ਤੱਥ, ਕਿੰਨੇ ਨਵੇਂ ਪੱਖ, ਕਿੰਨੇ ਨਵੀਆਂ ਰੌਸ਼ਨੀਆਂ ਆਉਂਦੀਆਂ ਕਿ ਇਉਂ ਕੀਤਾ ਇਹਨੇ, ਹਨਾ। ਤੇ ਲਾ ਪਾ ਕੇ ਗੱਲ ਇੱਥੇ ਆ ਜਾਂਦੀ ਕਿ ਕਿ ਇਹ ਜਿਹੜਾ ਤਖਤ ਆ, ਇਹ ਦੁਨੀਆ ਦਾ ਵਿਪਰ ਦਾ, ਸ਼ੋਸ਼ਣ ਦਾ, ਝੂਠ ਦਾ ਤਖਤ ਆ, ਮਨਮੁਖਤਾ ਦਾ ਤਖਤ ਆ। ਇਹਨੇ ਐਵੇਂ ਹੀ ਕਰਨਾ ਸੀ, ਇਹਦੀ ਫਿਤਰਤ ਹੀ ਇਹ ਸੀ। ਇਹ ਸੱਚ ਦੇ ਤਖਤ ਤੇ, ਅਕਾਲ ਤਖਤ ਤੇ, ਗੁਰੂ ਖਾਲਸਾ ਪੰਥ ਤੇ, ਹਲੇਮੀ ਰਾਜ ਵਾਲੇ ਪ੍ਰਬੰਧ ਤੇ ਇਹਨਾਂ ਨੇ ਹਮਲਾ ਕਰਨਾ ਹੀ ਸੀ। ਉਹ ਸ਼ੁਰੂ ਤੋਂ ਹੋਇਆ, ਕਾਬਲ ਵਾਲਿਆਂ ਨੇ ਵੀ ਕੀਤਾ, ਲੰਡਨ ਵਾਲਿਆਂ ਨੇ ਵੀ ਕੀਤਾ ਤੇ ਹੁਣ ਦਿੱਲੀ ਵਾਲਿਆਂ ਨੇ ਕੀਤਾ, ਤੇ ਉਹ ਚੱਲ ਹੀ ਰਿਹਾ ਸਿਲਸਿਲਾ, ਅੱਗੇ ਵੀ ਇਹ ਚੱਲਦਾ ਰਹਿਣਾ। ਤੇ ਸਾਡੇ ਸਿੰਘਾਂ ਨੇ ਜਿਹੜਾ ਮੁਕਾਬਲਾ ਕੀਤਾ ਉਹ ਕਿਵੇਂ ਹੋਇਆ? ਉਹ ਵੀ ਇਸੇ ਤਰ੍ਹਾਂ ਹੀ ਆ ਕਿ ਉਹ ਇਦਾਂ ਹੀ ਹੋਣਾ ਸੀ ਕਿ ਗੁਰੂ ਦੀ ਇਸ ਤਰ੍ਹਾਂ ਹੀ ਕਲਾ ਵਰਤਣੀ ਸੀ। ਇਹ ਗੁਰੂ ਦੀ ਕਲਾ ਹੀ ਆ ਕਿ ਉਹਨਾਂ ਨੇ ਇਸ ਤਰ੍ਹਾਂ ਸਿੰਘ ਭੇਜਣੇ ਸੀ ਸੰਤ ਜਰਨੈਲ ਸਿੰਘ ਹੁਣਾਂ ਦੇ ਰੂਪ ਵਿੱਚ, ਸਭ ਤੋਂ ਵੱਡੇ ਸ਼ਹੀਦਾਂ ਦੀ ਇੱਕ ਫੌਜ ਭੇਜਣੀ ਸੀ ਤੇ ਉਹਨਾਂ ਨੇ ਉੱਥੇ ਆ ਕੇ ਅਕਾਲ ਤਖਤ ਤੇ ਗੁਰੂ ਖਾਲਸਾ ਪੰਥ ਦੀ ਨੁਮਾਇੰਦਗੀ ਕਰਦਿਆਂ ਹਲੇਮੀ ਰਾਜ, ਸਰਬੱਤ ਦੇ ਭਲੇ ਵਾਲੇ ਰਾਜ, ਬੇਗਮ ਪਰਿਵਾਰ ਸਮਾਜ ਤੇ ਗੁਰਮੁਖਤਾਈ ਲਈ ਉਹਨਾਂ ਨੇ ਜੰਗ ਲੜਨੀ ਹੀ ਸੀ। ਤੇ ਇਹ ਇੱਕ ਇਤਿਹਾਸ ਦਾ, ਗੁਰੂ ਦਾ ਇੱਕ ਇੱਕ ਕਲਾ ਕਹਿ ਲਓ ਜਾਂ ਇੱਕ ਖੇਡ ਆ ਕਿ ਉਸ ਵਕਤ ਜਿਹੜੀ ਖਲਨਾਇਕ ਇੰਦਰਾ ਗਾਂਧੀ ਨੇ ਬਣਨਾ ਸੀ ਤੇ ਜਿਹੜਾ ਸਭ ਤੋਂ ਵੱਡਾ ਨਾਇਕ ਆ ਉਹ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਣਾਂ ਨੇ ਹੋਣਾ ਸੀ। ਇਹ ਬੇਸਿਕ ਰੂਪ 'ਚ ਇਹੀ ਹੈ ਗੱਲਾਂ, ਬਾਕੀ ਸਾਰੀਆਂ ਗੱਲਾਂ ਜਿਹੜੀਆਂ ਉਹ ਆਪਾਂ ਨੂੰ ਸਮਝਣ ਲਈ ਆ ਕਿ ਅਲੱਗ ਅਲੱਗ ਸਮ ਸਮੇਂ ਤੇ ਆਪਾਂ ਨੂੰ ਉਸ ਤਰੀਕੇ ਨਾਲ ਸਮਝਦੇ ਆ ਕਿ ਆਹ ਵੀ ਗੱਲ ਆ, ਆਹ ਵੀ ਗੱਲ ਆ, ਉਹ ਸਾਰੀਆਂ ਹੀ ਗੱਲਾਂ ਹੈਗੀਆਂ ਕਿਸੇ ਰੂਪ 'ਚ, ਪਰ ਬੁਨਿਆਦੀ ਗੱਲ ਇਹ ਆ ਕਿ ਜਿਹੜਾ ਉਹ ਹਮਲਾ ਉਹ ਵਿਪਰ ਦਾ ਸ਼ਬਦ ਗੁਰੂ ਤੇ ਸੀ, ਝੂਠ ਦਾ ਸੱਚ ਤੇ ਸੀ, ਇੱਕ ਅਨਿਆਈ ਰਾਜ ਦਾ ਨਿਆਂ ਵਾਲੇ ਰਾਜ ਤੇ ਸੀ।
ਤੇ ਦੁਨੀਆਦਾਰੀ ਦਾ ਇੱਕ ਰੂਹਾਨੀ ਅਜ਼ਮਤ ਤੇ ਸੀ। ਤੇ ਉਹ ਜੰਗ ਹੁਣ ਵੀ ਚੱਲਦਾ ਆ। ਤੇ ਉਸ ਇਹ ਸਾਰਾ ਕੁਝ ਵਾਪਰਨਾ ਕਿਹਦੇ ਰਾਹੀਂ ਸੀ, ਉਹ ਵੀ ਬਹੁਤ ਅਹਿਮ ਆ ਕਿ ਇਹ ਸਾਰਾ ਕੁਝ ਜੋ ਵਾਪਰਨਾ ਸੀ, ਚੁਰਾਸੀ ਦਾ ਹਮਲਾ ਤੇ ਉਹ ਜੋ ਅੰਮ੍ਰਿਤਸਰ ਦੀ ਜੰਗ ਆ ਤੇ ਸ਼ਹਾਦਤਾਂ ਆ, ਤੀਜਾ ਘੱਲੂਘਾਰਾ, ਉਹਦੇ ਲਈ ਸਭ ਤੋਂ ਅਹਿਮ ਜੋ ਨੁਕਤਾ ਆ ਉਹ ਆਇਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ। ਇਹ ਉਹਨਾਂ ਦੇ ਰਾਹੀਂ ਹੀ ਇਹ ਸਾਰਾ ਕੁਝ ਹੋਣਾ ਸੀ। ਆਪਾਂ ਸਾਰੇ ਸਿੱਖ ਉਹਨਾਂ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ, ਸਭ ਤੋਂ ਜ਼ਿਆਦਾ ਇੱਜ਼ਤ ਕਰਦੇ ਹਾਂ, ਕਰਨੀ ਵੀ ਬਣਦੇ, ਸਾਰੇ ਹੀ ਕਰਦੇ ਆ, ਸਾਰੇ ਤਰ੍ਹਾਂ ਦੇ ਸਿੱਖ ਹੀ ਕਰਦੇ ਆ, ਦੁਨੀਆ ਦੇ ਹੋਰ ਲੋਕ ਵੀ ਕਰਦੇ ਆ, ਜਿਹੜਾ ਵੀ ਕੋਈ ਸੰਘਰਸ਼ ਵਾਲਾ ਉਹ ਕਰਦਾ। ਉਹਦੇ ਪਿੱਛੇ ਗੱਲ ਵੀ ਤੱਤ ਸਰ ਇਹ ਆ ਕਿ ਉਹ ਉਹ ਗੁਰੂ ਵੱਲੋਂ, ਅਕਾਲ ਪੁਰਖ ਵੱਲੋਂ ਭੇਜੇ ਹੋਈ ਰੂਹ ਸੀ, ਵੱਡੀ ਕਮਾਈ ਵਾਲੀ ਰੂਹ ਸੀ, ਤੇ ਆਪਣੇ ਨਾਲ ਉਹ ਸ਼ਹੀਦਾਂ ਦੀ ਫੌਜ ਲੈ ਕੇ ਆਏ ਸੀ। ਤੇ ਉਹਨਾਂ ਨੇ ਜਿਹੜੀ ਉਹ ਗੱਲ ਕਹਿੰਦੇ ਹੁੰਦੇ ਸੀ ਕਿ ਪੰਥ ਨੂੰ ਜਗਾਉਣਾ ਆ ਤੇ ਗੁਲਾਮੀ ਗਲੋਂ ਲਾਹੁਣੀ ਆ ਤੇ ਜੰਗ ਹੋਣਾ ਆ, ਸਿਰ ਦੇਣੇ ਨੇ ਤੇ ਅਸੀਂ ਇਕੱਲੇ ਆ ਤੇ ਬਹੁਤ ਵੱਡਾ ਘੇਰਾ ਪੈਣਾ, ਉਹ ਸਾਰੀਆਂ ਗੱਲਾਂ ਉਹ ਉਸ ਰਮਜ਼ ਚੋਂ ਹੀ ਕਹਿ ਰਹੇ ਸੀ। ਉਹਨਾਂ ਨੇ ਜਿਹੜੇ ਉਹਨਾਂ ਨਾਲ ਸਿੰਘ ਸ਼ਹੀਦ ਹੋਏ, ਉਹਨਾਂ ਨੇ ਚੁਣੇ ਹੀ ਸੀ ਸਾਰੇ। ਇਹ ਜੋ ਕੁਝ ਵੀ ਹੋਇਆ ਹਮਲਾ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਕਿਉਂਕਿ ਉਹ ਉਸ ਵਕਤ ਅਕਾਲ ਤਖਤ ਤੇ ਗੁਰੂ ਖਾਲਸਾ ਪੰਥ ਦੀ ਨੁਮਾਇੰਦਗੀ ਪਹਿਰੇਦਾਰੀ ਕਰਦੇ ਸੀ ਤੇ ਇਸ ਤਖਤ ਨੇ, ਦੁਨੀਆ ਦੇ ਤਖਤ, ਵਿਪਰ ਤਖਤ ਨੇ ਇਹ ਕਦੀ ਬਰਦਾਸ਼ਤ ਹੀ ਨਹੀਂ ਸੀ ਕਰ ਸਕਦੇ ਕਿ ਜਿਹੜਾ ਅਸਲ ਹੱਕਦਾਰ ਆ, ਜੋ ਪਹਿਰੇਦਾਰ ਆ, ਜੋ ਅਸਲ ਨੁਮਾਇੰਦਾ ਆ ਸੱਚ ਦੇ ਤਖਤ ਦਾ, ਉਹ ਸਾਹਮਣੇ ਆ। ਉਹ ਬਰਦਾਸ਼ਤ ਹੀ ਨਹੀਂ ਸੀ ਕਰਦਾ। ਹਮਲਾ ਹੋਣਾ ਹੀ ਹੋਣਾ ਸੀ, ਉਹਨਾਂ ਦੇ ਆਉਣ ਤੇ ਹੀ ਹੋਣਾ ਸੀ। ਉਹਨਾਂ ਨੂੰ ਪਤਾ ਸੀ, ਬਹੁਤ ਪਹਿਲਾਂ ਪਤਾ ਸੀ ਕਿ ਹਮਲਾ ਹੋਣਾ ਆ। ਹੋਰ ਸਾਰੇ ਅਕਾਲੀ, ਈਵਨ ਜਿਹੜੇ ਉਹਨਾਂ ਦੇ ਨਾਲ ਦੇ ਬੰਦੇ ਜ਼ਿਆਦੇ, ਸਿਵਾਏ ਜਿਹੜੇ ਦੋ ਸੌ ਲੜਨ ਵਾਲੇ ਸੀ, ਬਾਕੀ ਸਾਰੇ ਸੋਚਦੇ ਸੀ ਕਿ ਹਮਲਾ ਨਹੀਂ ਹੋਣਾ, ਅਖੀਰਲੇ ਮੌਕੇ ਤੇ ਕੋਈ ਦੇਸ਼ ਇੱਦਾਂ ਹਮਲਾ ਥੋੜ੍ਹਾ ਕਰਦਾ ਹੁੰਦਾ ਆਪਣੀ ਫੌਜਾਂ, ਆਖਰੀ ਸਮੇਂ ਤੇ ਸਮਝੌਤਾ ਹੋ ਜਾਣਾ। ਪਰ ਉਹਨਾਂ ਨੂੰ ਪਤਾ ਸੀ, ਉਹ ਤਿਆਰ ਸੀ ਤੇ ਉਹਨਾਂ ਨੇ ਜੋ ਜੰਗ ਲੜੀ ਆ ਤੇ ਜੋ ਹਾਸ਼ ਸ਼ਹਾਦਤਾਂ, ਉਹ ਇਤਿਹਾਸ ਵਿੱਚ ਬਹੁਤ ਹੀ ਵੱਡਾ ਅਹਿਮ ਇੱਕ ਨੁਕਤਾ ਆ ਜਿਹਦੇ ਆਲੇ ਦੁਆਲੇ ਸਾਰਾ ਇਤਿਹਾਸ ਘੁੰਮਦਾ ਆ ਤੇ ਸਾਡੇ ਅੱਗੇ ਤੋਂ ਸਾਡਾ ਸਾਰੇ ਰਾਹ ਖੁੱਲ੍ਹਦੇ ਨੇ। ਜੋ ਸਾਡੇ ਰਾਹ ਰੁਕੇ ਪਏ ਸੀ, ਜੋ ਖਾਲਸਾ ਦੀ ਚੇਤਨਾ ਦੇ ਦਰਿਆ ਰੁਕੇ ਪਏ ਸੀ, ਜੋ ਹਲੇਮੀ ਰਾਜ ਸਰਬੱਤ ਦੇ ਭਲੇ ਵਾਲਾ ਰਾਜ ਜਿਹਨੂੰ ਅੱਜ ਅਸੀਂ ਖਾਲਿਸਤਾਨ ਕਹਿੰਦੇ ਹਾਂ, ਉਹ ਰੁਕੇ ਪਏ ਸੀ, ਉਹ ਇੱਥੋਂ ਹੀ ਚੱਲਣੇ ਸੀ। ਤੇ ਉਸ ਨਕਸ਼ੇ ਕਦਮਾਂ ਤੇ ਚੱਲਦਿਆਂ ਹੀ ਅਸੀਂ ਜਿਵੇਂ ਅਸੀਂ ਉੱਦਣ ਸੁਣਿਆ ਛੇ ਨੂੰ ਕਿ ਸੰਤ ਜੀ ਸ਼ਹੀਦ ਹੋ ਗਏ, ਅਸੀਂ ਉਸੇ ਦਿਨ ਹੀ ਘਰ ਛੱਡਤੇ ਸੀ। ਸਾਡੇ ਅੰਗ ਹੋਰ ਕਿੰਨੇ ਨੌਜਵਾਨ, ਹੋਰ ਕਿੰਨੇ ਸਿੰਘ ਇਸ ਤਰ੍ਹਾਂ ਹੀ ਚੱਲ ਗਏ। ਸਾਡਾ ਇਹੀ ਫਰਜ਼ ਸੀ ਜਿਹੜਾ ਉਸ ਤੋਂ ਬਾਅਦ ਖਾੜਕੂ ਸੰਘਰਸ਼ ਚੱਲਿਆ ਦਸ ਸਾਲ, ਉਹ ਜਿਹੜੇ ਵੀ ਸ਼ਾਨਾਂ ਨਾਲ ਜੋ ਜੰਗ ਲੜਿਆ, ਜੋ ਸ਼ਹਾਦਤਾਂ, ਜੋ ਦਰਦ ਸਹੇ, ਪੀੜ ਸਹੇ, ਜੋ ਬੜੇ ਔਖੀਆਂ ਪਰਖਾਂ ਚੋਂ ਲੰਘੇ, ਉਹਨਾਂ ਦਾ ਮਕਸਦ ਵੀ ਇਹੀ ਸੀ ਕਿ ਖਾਲਸਾਈ ਸੁਰਤ, ਖਾਲਸਾਈ ਰਾਹ, ਖਾਲਸਾਈ ਚੇਤਨਾ ਰੋਸ਼ਨ ਕਰਨੀ ਤੇ ਜੋ ਗੁਰਮੁਖਤਾਈ ਵਾਲਾ ਸਮਾਜ ਬੇਗਮਪੁਰਾ, ਉਹ ਜਿਹੇ ਹਾਲਾਤ ਪੈਦਾ ਕਰਨੇ, ਹਲੇਮੀ ਰਾਜ ਵਾਲੇ ਹਾਲਾਤ ਪੈਦਾ ਕਰਨੇ, ਸਰਬੱਤ ਦਾ ਭਲਾ ਵਾਲਾ ਰਾਜ ਲੈ ਕੇ ਆਉਣਾ, ਇਹੀ ਸੀ। ਤੇ ਉਹ ਸਾਰੀਆਂ ਸ਼ਹਾਦਤਾਂ ਉਹਨਾਂ ਦੇ ਜਿੰਨੇ ਜੱਦੋ ਜਹਿਦ ਆ, ਉਹ ਕਿਸੇ ਨੇ ਆਪਣੇ ਕੋਈ ਆਪਣੇ ਕੋਈ ਨਿੱਜੀ ਕਿਸੇ ਦਾ ਕੋਈ ਕੰਮ ਨਹੀਂ ਸੀ, ਨਾ ਕੋਈ ਫਾਇਦਾ ਨਹੀਂ ਸੀ, ਨਾ ਕੋਈ ਜ਼ਮੀਨ ਲਈ, ਨਾ ਕਿਸੇ ਦੇ ਕਾਰੋਬਾਰ ਲਈ, ਨਾ ਕਿਸੇ ਨੇ ਅਹੁਦਾ ਲੈਣਾ ਸੀ, ਨਾ ਕਿਸੇ ਨੇ ਐਮ ਐਲ ਏ, ਨਾ ਐਸ ਜੀ ਪੀ ਸੀ, ਨਾ ਕੋਈ ਐਮ ਪੀ, ਨਾ ਕੋਈ ਸਰਕਾਰ ਇੱਥੇ, ਨਾ ਕੋਈ ਸੂਬੇਦਾਰ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਉਹ ਸਾਰੇ ਦੇ ਸਾਰੇ ਜਿਹੜੇ ਉਹਨਾਂ ਲਈ ਜਿਹੜਾ ਉਹ ਜੰਗ ਸੀ, ਸ਼ਹਾਦਤਾਂ ਸੀ, ਉਹ ਗੁਰੂ ਦੇ ਰਾਹ ਤੇ ਚੱਲਣਾ, ਗੁਰੂ ਦੀ ਖੁਸ਼ੀ ਲੈਣ ਦਾ ਸੀ, ਪੰਥ ਲਈ ਸੀ, ਗੁਰੂ ਲਈ ਸੀ। ਅੱਗੋਂ ਇਸ ਤੋਂ ਅੱਗੇ ਕਦੀ ਕਿਸੇ ਨੇ ਨਹੀਂ ਸੀ ਸੋਚਿਆ। ਉਹੀ ਸੀ ਸਭ ਤੋਂ ਵੱਡੀ ਗੱਲ ਤੇ ਅੱਜ ਵੀ ਉਹੀ ਹੈ। ਬਾਕੀ ਗੱਲਾਂ ਉਸ ਤੋਂ ਬਾਅਦ ਨਿਕਲਦੀਆਂ ਆ, ਸਮਾਜ ਦੀਆਂ, ਰਾਜ ਦੀਆਂ। ਤੇ ਬਾਕੀ ਜਿਹੜੀ ਹੋਰ ਗੱਲ ਇਹ ਆ ਕਿ ਆਪਾਂ ਨੂੰ ਜਿਹੜਾ ਇਹ ਘੱਲੂਘਾਰਾ ਆਇਆ, ਉਹ ਜੰਗ ਆ, ਸ਼ਹਾਦਤਾਂ ਆ, ਸਾਡੇ ਲਈ ਬਹੁਤ ਹੀ ਮਾਣ ਦੀ, ਬਹੁਤ ਮਾਣ ਦੀ ਗੱਲ ਆ ਸਾਡੇ ਲਈ, ਸਾਰੀ ਦੁਨੀਆ ਲਈ ਮਾਣ ਦੀ ਗੱਲ ਆ ਕਿ ਸੱਚ ਲਈ, ਗੁਰਮੁਖਤਾਈ ਲਈ, ਸਰਬੱਤ ਦੇ ਭਲੇ ਲਈ ਇਹੋ ਜਿਹਾ ਜੰਗ ਲੜਿਆ ਗਿਆ। ਉਹ ਸਿਰਫ ਸਾਡੇ ਸ਼ਹੀਦ ਥੋੜ੍ਹੋ, ਉਹ ਤਾਂ ਸਾਰਿਆਂ ਲਈ ਆ, ਸਦਾ ਲਈ ਸ਼ਹੀਦ ਆ। ਤੇ ਸਾਨੂੰ ਇਸ ਨੁਕਤੇ ਤੋਂ ਦੇਖਣਾ ਚਾਹੀਦਾ ਕਿ ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਅਸੀਂ ਕੋਈ ਦਬੇ ਹੋਏ ਹਾਂ, ਅਸੀਂ ਕੋਈ ਮਾਰੇ ਹੋਏ ਹਾਂ, ਅਸੀਂ ਕੁਛ ਮੰਗਦੇ ਹਾਂ। ਜਾਂ ਕਦੀ ਵੀ ਅਸੀਂ ਤਾਂ ਜਿੰਨਾ ਸੰਘਰਸ਼ ਲੜਿਆ, ਕਦੀ ਵੀ ਹੁਣ ਵੀ ਕਦੀ ਵੀ ਖਾਲਸੇ ਨੇ ਕਦੀ ਵੀ ਕਦੀ ਵੀ ਕੁਛ ਨਹੀਂ ਕਿਤੇ ਮੰਗਿਆ ਜਾਂ ਕਿਤੇ ਕੋਈ ਕਿਹਾ ਕਿ ਸਾਨੂੰ ਆਹ ਦੇ ਦਿਓ, ਸਾਡੀਆਂ ਆਹ ਮੰਗਾਂ ਆ।
ਖਾਲਸਾ ਆਪ ਨਿਆਂ ਕਰਦਾ, ਆਪ ਆਪਣੇ ਅਮਲਾਂ ਤੇ ਸੰਘਰਸ਼ ਲਈ, ਸੰਘਰਸ਼ ਰਾਹੀਂ, ਸ਼ਹਾਦਤਾਂ ਲਈ, ਅਰਦਾਸ ਲਈ ਸਭ ਕੁਝ ਹੁੰਦਾ। ਸਾਡੇ ਕੋਲ ਤਾਂ ਸੰਘਰਸ਼ ਆ, ਅਰਦਾਸ ਆ ਤੇ ਗੁਰੂ ਦਾ ਰਾਹ ਆ, ਉਹੀ ਆ ਸਭ ਕੁਝ। ਤੇ ਉਹ ਮਨਤੀਰ ਸਿੰਘ ਨੇ ਜਿਹੜੀਆਂ ਗੱਲਾਂ ਕਹੀਆਂ ਮੋਰਚਿਆਂ ਬਾਰੇ ਜਾਂ ਬੰਦੀ ਸਿੰਘਾਂ ਬਾਰੇ, ਉਹ ਬਿਲਕੁਲ ਸਹੀ ਆ, ਕਿਉਂਕਿ ਆਪਾਂ ਗੁਰੂ ਤੋਂ, ਗੁਰੂ ਲਿਵ ਤੋਂ, ਗੁਰੂ ਸੁਰ ਤੋਂ ਬਹੁਤ ਟੁੱਟੇ ਹਾਂ। ਦੁਨੀਆ ਦੇ ਬਹੁਤ ਜ਼ਿਆਦਾ ਅਸਰ ਆ ਇਸ ਹਿੰਦੂਤਵਾ, ਇਸ ਮਾਰਕਸਵਾਦੀ, ਇਸ ਵੈਸਟਰਨ ਸਾਰੇ ਸਿਸਟਮ ਦੇ ਅਸਰ ਹੀ ਸਾਡੇ ਤੇ ਇੰਨੇ ਜ਼ਿਆਦੇ ਆ ਕਿ ਅਸੀਂ ਆਪਣਾ ਬਹੁਤ ਕੁਝ ਭੁੱਲ ਗਏ ਹਾਂ। ਉਹਨਾਂ ਅਨੁਸਾਰ ਹੀ ਅਸੀਂ ਸੋਚਦੇ ਹਾਂ, ਉਹਨਾਂ ਅਨੁਸਾਰ ਜਥੇਬੰਦ ਹੁੰਦੇ, ਉਹਨਾਂ ਅਨੁਸਾਰ ਆਪਣੀ ਅਗਵਾਈ ਚੁਣਦੇ, ਉਹਨਾਂ ਅਨੁਸਾਰ ਫੈਸਲੇ ਲੈਂਦੇ ਹਾਂ। ਤੇ ਅੱਜ ਸਾਨੂੰ ਬਣਦਾ ਆ ਕਿ ਜਿਵੇਂ ਹਾਲਾਤ ਸਾਰੀ ਦੁਨੀਆ ਦੇ ਆ, ਹਰ ਕੋਈ ਕਹਿੰਦਾ ਆ, ਦਿਖਦਾ ਆ ਸਾਰੇ ਪਾਸੇ ਕਿ ਜੰਗ ਸ਼ੁਰੂ ਹੋ ਗਏ ਆ, ਕਿ ਬਹੁਤ ਅਹਿਮ ਸਮਾਂ ਆ, ਇੱਕਦਮ ਹੀ ਬਹੁਤ ਕੁਛ, ਕੋਈ ਪਤਾ ਨਹੀਂ ਕੀ ਹੋ ਜਾਵੇ। ਤੇ ਇਹ ਸਮਾਂ ਆ ਕਿ ਸਾਨੂੰ ਸਾਰਿਆਂ ਨੂੰ ਆਪਣੇ ਆਪ ਵੱਲ ਨੂੰ ਮੁੜਨਾ, ਆਪਣੀ ਜੜ੍ਹਾਂ ਵੱਲ ਨੂੰ, ਪਰੰਪਰਾ ਵੱਲ ਨੂੰ ਮੁੜਨਾ ਤੇ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਕਿ ਅਸੀਂ ਆਪਣੇ ਲਈ, ਪਰਿਵਾਰ ਲਈ ਤਾਂ ਬਹੁਤ ਕੁਛ ਕਰਦੇ ਹਾਂ, ਪੰਥ ਪੰਜਾਬ ਲਈ ਕੀ ਕਰਦੇ ਹਾਂ? ਤੇ ਜੋ ਕੁਛ ਅਸੀਂ ਕਰ ਸਕਦੇ ਹਾਂ, ਜਿੱਦਾਂ ਸਾਡਾ ਗੁਰੂ ਘਰ, ਸੰਗਤ, ਜਥੇ ਉਹ ਟੁੱਟ ਚੁੱਕੇ ਨੇ, ਉਹ ਬਣਾਈਏ, ਫੈਸਲੇ ਲੈਣ ਦੇ ਤਰੀਕੇ, ਅਗਵਾਈ ਦੇ ਤਰੀਕੇ ਆਪਣੇ ਕਰੀਏ। ਉਹ ਪਰੰਪਰਾਵਾਂ, ਉਹ ਰਾਵਾਂ ਵੱਲ ਤੁਰ ਕੇ ਹੀ ਅਸੀਂ ਇਹਨਾਂ ਦਾ ਮੁਕਾਬਲਾ ਕਰ ਸਕਦੇ, ਹੋਰ ਕੋਈ ਰਾਹ ਨਹੀਂ। ਤੇ ਉੱਥੇ ਹੀ ਆਉਣਾ ਪੈਣਾ ਸਾਰਿਆਂ ਨੂੰ, ਇੱਕ ਦੂਜੇ ਤੇ ਵਿਸ਼ਵਾਸ ਕਰੀਏ। ਦੁਸ਼ਮਣ ਬਹੁਤ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਖੰਡਾਉਣ ਲਈ, ਲੜਾਉਣ ਲਈ, ਆਪਸ ਵਿੱਚ ਮਰਵਾਉਣ ਲਈ, ਤੇ ਉਹ ਕਾਫੀ ਕਾਮਯਾਬ ਹੋ ਰਿਹਾ। ਆਪਣੇ 'ਚ ਬਹੁਤ ਹੀ ਘੱਟ ਫਰਕ ਨੇ, ਫਰਕ ਵਧਾਏ ਜਾ ਰਹੇ ਆ। ਕੁਛ ਮੂਰਖ ਤੇ ਕੁਛ ਬਿਲਕੁਲ ਹੀ ਜੋ ਵਿਕੇ ਹੋਏ ਬੰਦੇ ਆ ਜਾਂ ਜ਼ਮੀਰ ਮਾਰੇ, ਉਹੋ ਜਿਹੇ ਬੰਦੇ ਇਹ ਕੰਮ ਕਰ ਰਹੇ ਆ। ਵੱਡੀ ਗਿਣਤੀ ਸੰਗਤਾਂ ਬਹੁਤ ਹੀ ਭੋਲੀਆਂ, ਸਿੱਧੀਆਂ, ਸ਼ਰਧਾਵਾਨ ਆ। ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰੀਏ, ਵਿਚਾਰ ਵਟਾਂਦਰਾ ਕਰੀਏ, ਸੰਗਤ ਕਰੀਏ, ਜਥੇ ਬਣਾਈਏ, ਤੇ ਜਿੱਥੇ ਜਿੱਥੇ ਹਾਂ, ਜਿੱਥੇ ਗੁਰੂ ਘਰ ਆ, ਜਿਹੜੀ ਇਹ ਲੜਾਈ ਤੀਜੇ ਘੱਲੂਘਾਰੇ, ਇਹਦੀ ਗੁਰੂ ਘਰ ਦੀ ਵੀ ਜੰਗ ਸੀ। ਦੁਸ਼ਮਣ ਤੁਹਾਨੂੰ ਗੁਰੂ ਘਰ ਨੂੰ ਕੰਟਰੋਲ ਕਰਨਾ ਚਾਹੁੰਦਾ, ਕੰਟਰੋਲ ਕਰ ਲੈ ਸਾਰੇ ਕੁਛ ਤਖਤ ਤੇ ਗੁਰੂ ਘਰ। ਉੱਥੇ ਸੰਤਾਂ ਨੇ ਗੁਰੂ ਘਰ ਨੂੰ ਆਜ਼ਾਦ ਕਰਨ ਲਈ ਤੇ ਗੁਰੂ ਘਰ ਜੋ ਆਪਣੇ ਆਪ 'ਚ ਇੱਕ ਸਟੇਟ ਆ, ਉਹਦੇ ਰਾਹੀਂ ਤੁਸੀਂ ਬਹੁਤ ਕੁਛ ਕਰ ਸਕਦੇ ਹੋ, ਸਭ ਕੁਛ ਹੀ ਕਰ ਸਕਦੇ ਹੋ। ਉਹ ਕਿਵੇਂ ਕਰਨਾ ਆ, ਇਹ ਵੀ ਜੰਗ ਸੀਗੀ, ਇਹ ਵੀ ਸਿੱਖਣਾ ਆ।
ਉੱਥੋਂ ਹੀ ਸ਼ੁਰੂ ਕਰੀਏ। ਹਰ ਗੁਰੂ ਘਰ ਤੋਂ, ਗੁਰੂ ਗੁਰਮੁਖਾਂ ਦਾ ਅਨੁਸਾਰ, ਜਿੱਦਾਂ ਪੰਜ ਪ੍ਰਧਾਨੀ ਅਨੁਸਾਰ ਪੰਜ ਪਿਆਰਾਂ ਤੋਂ ਚੋਣ ਕਰੋ, ਉਸ ਤਰ੍ਹਾਂ ਅਗਵਾਈ ਕਰੋ, ਉਸ ਤਰ੍ਹਾਂ ਫੈਸਲੇ ਲਓ, ਉਸ ਤਰ੍ਹਾਂ ਜਥੇ ਬਣਾਓ, ਤਾਂ ਜੋ ਖਾਲਸੇ ਦੇ ਕੰਮ ਸੀ, ਕਾਰਜ ਸੀ, ਉਸ ਤਰੀਕੇ ਨਾਲ ਇਕੱਠੇ ਹੋ ਕੇ ਕੰਮ ਕਰੋ। ਇੱਥੋਂ ਸਭ ਕੁਛ ਹੀ ਨਿਕਲਣਾ। ਬਾਕੀ ਜੋ ਆਪਾਂ ਹੁਣ ਦੇਖ ਰਹੇ ਹਾਂ, ਗੱਲਾਂ ਬਹੁਤ ਹੋ ਰਹੀਆਂ, ਦਾਅਵੇ ਬਹੁਤ ਹੋ ਰਹੇ ਆ, ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ ਉਤਸੁਕਤਾ ਹੈ, ਐਕਸਾਈਟਮੈਂਟ ਆ, ਤੇ ਜ਼ਿਆਦਾ ਲੋਕ ਉੱਧਰ ਨੂੰ ਹੀ ਹੋ ਜਾਂਦੇ ਆ, ਉਹਨਾਂ 'ਚ ਕੁਛ ਨਹੀਂ ਪਿਆ। ਜੇ ਸਾਨੂੰ ਰਾਜ ਦੇਣਾ, ਜੋ ਕੁਛ ਵੀ ਉਹ ਗੁਰੂ ਨੇ ਦੇਣਾ ਆ, ਸੰਘਰਸ਼ ਨੇ ਦੇਣਾ, ਅਰਦਾਸ ਨੇ ਦੇਣਾ ਆ, ਇਹ ਕਿਸੇ ਹੋਰ ਨੇ ਨਹੀਂ ਦੇਣਾ। ਤੇ ਬਿਨਾਂ ਕਿਰਦਾਰਾਂ ਤੋਂ, ਬਿਨਾਂ ਕਰੈਕਟਰਾਂ ਤੋਂ, ਬਿਨਾਂ ਗੁਰਮੁਖਾਂ ਵਾਲੇ ਜੀਵੀਆਂ ਤੋਂ ਕੁਛ ਵੀ ਨਹੀਂ ਹੈਗਾ, ਬਿਨਾਂ ਨਾਮ ਤੋਂ ਕੁਛ ਵੀ ਨਹੀਂ, ਸਾਰਾ ਕੁਛ ਹੀ ਖੁਆਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।